ਸਮਰਾਲਾ ਦੇ ਵਿੱਚ ਸ਼ਿਵ ਮੰਦਿਰ ਤੋਂ ਇੱਕ ਨਿਸ਼ਾਨ ਪੈਦਲ ਯਾਤਰਾ ਵਿਸ਼ਾਲ ਰੂਪ ਦੇ ਵਿੱਚ ਖਾਟੂ ਧਾਮ ਦੇ ਦਰਸ਼ਨਾਂ ਦੇ ਲਈ ਰਵਾਨਾ ਹੋਈ ਹੈ। ਇਹ ਯਾਤਰਾ ਦੇ ਵਿੱਚ ਭਜਨ ਮੰਡਲੀਆਂ ਵੱਲੋਂ ਖਾਟੂ ਧਾਮ ਦੇ ਗੁਣਗਾਨ ਕੀਤੇ ਗਏ ਤੇ ਸੰਗਤਾਂ ਦੇ ਉੱਪਰ ਫੁੱਲਾਂ ਦੀ ਵਰਖਾ ਦੇ ਨਾਲ ਅਲੌਕਿਕ ਮਾਹੌਲ ਸਿਰਜਿਆ ਗਿਆ। ਇਸ ਨਿਸ਼ਾਨ ਯਾਤਰਾ ਦੇ ਵਿੱਚ ਖਾਸ ਤੌਰ ਤੇ ਸਮਰਾਲਾ ਤੋਂ congress ਦੇ ਹਲਕਾ ਇੰਚਾਰਜ ਰੁਪਿੰਦਰ ਸਿੰਘ ਰਾਜਾ ਗਿੱਲ ਤੇ ਸਾਬਕਾ ਕੈਬਨਿਟ ਮੰਤਰੀ ਗੁਰਕੀਰਤ ਕੋਟਲੀ ਤੇ ਹੋਰ ਵੀ ਆਗੂ ਸ਼ਾਮਲ ਹੋਏ।
ਸਮਰਾਲਾ ਵੱਲੋਂ ਭਗਵਾਨ ਖਾਟੂ ਸ਼ਾਮ ਜੀ ਦੀ ਇਹ ਯਾਤਰਾ ਫੱਗਣ ਦੇ ਮਹੀਨੇ 'ਚ ਸਨੀ ਦੂਆ ਹੋਣੀ ਔਰ ਇਹਨਾਂ ਦੇ ਸਾਰੇ ਸਾਥੀ ਰਲ ਕੇ ਪਰਿਵਾਰਾਂ ਸਮੇਤ ਪੈਦਲ ਸਮਰਾਲੇ ਤੋਂ ਚੱਲ ਕੇ ਭਗਵਾਨ ਖਾਟੂ ਸ਼ਾਮ ਜੀ ਦੇ ਮੰਦਿਰ ਇੱਥੋਂ ਜਾ ਰਹੇ ਨੇ। ਭਗਵਾਨ ਸਾਰਿਆਂ ਤੇ ਕਿਰਪਾ ਰੱਖਣ, ਹਾਰੇ ਦਾ ਸਹਾਰਾ ਬਾਬਾ ਸ਼ਾਮ ਹਮਾਰਾ, ਔਰ ਭਗਵਾਨ ਹਮੇਸ਼ਾ ਜਿਹੜੇ ਗਰੀਬ ਲੋਕ ਨੇ, ਲੋੜਵੰਦ ਲੋਕ ਨੇ ਜਾਂ ਜੋ ਮਨੋਕਾਮਨਾ ਲੈ ਕੇ ਆਉਂਦੇ ਨੇ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਉਹਨਾਂ ਨਾਲ ਭਗਵਾਨ ਖੜਦੇ ਨੇ। ਤੋ ਇਸੇ ਤਰ੍ਹਾਂ ਸਾਡੇ ਸਾਰਿਆਂ ਤੇ ਆਸ਼ੀਰਵਾਦ ਬਣਿਆ ਰਹੇ ਔਰ ਅਸੀਂ ਸਾਰੇ ਸਮਾਜ ਨੂੰ ਔਰ ਹਰ ਖੇਤਰ ਨੂੰ ਸਮਰਪਿਤ ਰਹੀਏ ਔਰ ਹਮੇਸ਼ਾ ਭਗਵਾਨ ਦੀਆਂ ਜੋ ਮਿਹਰਾਂ ਨੇ, ਜੋ ਉਹਨਾਂ ਦਾ ਆਸ਼ੀਰਵਾਦ ਆ, ਉਹਨੂੰ ਲੈਂਦੇ ਰਹੀਏ। ਬਹੁਤ ਬਹੁਤ ਧੰਨਵਾਦ।
ਇਸ ਮੌਕੇ ਸ਼ਿਵ ਮੰਦਿਰ ਦੇ ਵਿੱਚ ਇਕੱਠੀਆਂ ਹੋਈਆਂ ਸੰਗਤਾਂ ਵੱਲੋਂ ਸ਼ਾਮ ਪਿਆਰੇ ਕੀ ਜੈ, ਹਾਰੇ ਕੇ ਸਹਾਰੇ ਕੀ ਜੈ ਦੇ ਜੈਕਾਰਿਆਂ ਦੇ ਨਾਲ ਸ਼ਹਿਰ ਨੂੰ ਸ਼ਾਮ ਦੇ ਪਿਆਰੇ ਰੰਗ ਦੇ ਵਿੱਚ ਰੰਗ ਦਿੱਤਾ ਗਿਆ ਤੇ ਇਹ ਨਜ਼ਾਰਾ ਵੇਖਿਆ ਹੀ ਬਣਦਾ ਸੀ।
ਇਹ ਜਿਹੜੀ ਨਿਸ਼ਾਨ ਯਾਤਰਾ ਕੱਢੀ ਜਾ ਰਹੀ ਹੈ, ਸ਼ਿਵ ਮੰਦਿਰ ਚੰਡੀਗੜ੍ਹ ਰੋਡ ਸਮਰਾਲਾ ਤੋਂ ਹੁੰਦੇ ਹੋਏ, ਪੂਰੇ ਬਾਜ਼ਾਰ ਦੀ ਪਰਿਕਰਮਾ ਕਰਦੇ ਹੋਏ, ਖੰਨਾ ਰੋਡ ਤੋਂ ਹੁੰਦੇ ਹੋਏ, ਇਹ ਅਟਾਲਾ, ਰਾਜੇਵਾਲ, ਢਿੱਲਵਾਂ, ਬਰਧਾਲਾ, ਸਲੌਦੀ, ਫਿਰ ਖਾਟੂ ਧਾਮ ਜਾ ਕੇ ਇਹ ਯਾਤਰਾ ਸਮਾਪਤ ਹੋਵੇਗੀ। ਅਸੀਂ ਸ਼ਹਿਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੇ ਕੋਈ ਵੀ ਧਾਰਮਿਕ ਪ੍ਰੋਗਰਾਮ ਹੋਵੇ, ਚਾਹੇ ਉਹ ਕ੍ਰਿਸ਼ਨ ਜਨਮ ਅਸ਼ਟਮੀ ਤੇ ਜਾਗਰਣ ਹੋਵੇ, ਚਾਹੇ ਮਹਾ ਸ਼ਿਵਰਾਤਰੀ ਦੇ ਸ਼ੋਭਾ ਯਾਤਰਾ ਹੋਵੇ, ਚਾਹੇ ਅੱਜ ਇਹ ਜਿਹੜੀ ਨਿਸ਼ਾਨ ਯਾਤਰਾ, ਸ਼ਹਿਰ ਨਿਵਾਸੀ ਪੂਰਾ ਹਲਕਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੰਦਾ। ਸਾਰੇ ਦੁਕਾਨਦਾਰ ਭਰਾ ਲੰਗਰ ਲਾਉਂਦੇ ਨੇ ਤੇ ਜਿਹੜੀ ਪੈਸੇ ਦੀ ਮਾਲੀ ਮਦਦ ਜੋ ਵੀ ਉਹਨਾਂ ਤੋਂ ਹੁੰਦਾ, ਉਹ ਸਾਰੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ। ਸਾਰਿਆਂ ਨੂੰ ਬਾਬਾ ਜੀ ਦੇ ਜਿਹੜੀ ਗਿਆਰਸ ਹੈ 10 ਤਰੀਕ ਨੂੰ, ਉਹਦੇ ਜਿਹੜਾ ਮੇਲਾ ਹੁੰਦਾ ਬਾਬਾ ਦਾ ਫਾਗੁਨ ਦਾ, ਉਹਦੇ ਸੰਬੰਧ 'ਚ ਸਾਲ ਬਾਅਦ ਜਿਹੜੀ ਯਾਤਰਾ ਹੁੰਦੀ ਹੈ, ਬੜੇ ਹੀ ਧੂਮ-ਧਾਮ ਨਾਲ ਕੱਢੀ ਗਈ ਹੈ।
Jagbani ਟੀਵੀ ਲਈ ਸੰਜੇ ਗਰਗ ਦੀ ਰਿਪੋਰਟ।